ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣਾ Jagwinder Singh vlog, ਮੇਰਾ ਨਾਮ ਜੀ ਭਗਤ ਸਿੰਘ। ਬਾਬਾ ਜੀ ਤੇ ਜਗਵਿੰਦਰ ਸਿੰਘ ਗਏ ਨੇ ਪਿੰਡ ਪੱਠੇ ਲੈਣ ਤੇ ਮੈਂ ਇੱਥੇ ਨਨਕਾਣਾ ਸਾਹਿਬ ਤੇ ਨਾਨਾ ਜੀ ਆ ਪਾਣੀ ਲਾਉਂਦੇ ਪਏ ਆ ਪੈਲੀਆਂ ਨੂੰ। ਕਣਕ ਨਾਨੇ ਨੇ ਬੀਜੀ ਦੀ ਆ ਤੇ ਪੈਲੀ ਲਈ ਦੀ ਆ ਠੇਕੇ ਤੇ ਚਾਰ ਪੰਜ ਛੇ ਸੱਤ ਕਿੱਲੇ ਹੋਣੀ ਆ ਨਾਨੇ ਦੀ ਕਣਕ ਤੇ ਉਹ ਪਾਣੀ ਲਾਏ ਦਾ ਇਹ ਨਨਕਾਣਾ ਸਾਹਿਬ। ਇਹ ਪਾਣੀ ਲੱਗੇ ਦਾ ਜੇ ਕਣਕ ਨੂੰ ਤੇ ਇਹ ਕਣਕ ਜੀ ਆ ਤੋੜੀ ਪੱਟੇ ਉਹ ਉੱਥੇ ਤੱਕ ਨਾ ਨਾਨੇ ਨੇ ਕਣਕ ਬੀਜੀ ਦੀ ਆ। ਤੇ ਅਸੀਂ ਆਖਿਆ ਚਲੋ ਨਾਨਾ ਜੀ ਆਂਦੇ ਨੇ ਪਾਣੀ ਲਾ ਦੋ। ਮੈਂ ਚਲੋ ਵਿਹਲੇ ਹੀ ਆ ਘਰ ਤੇ ਪਾਣੀ ਲਾ ਲੈਂਦੇ ਆ। ਤੇ ਹਜੇ ਲੱਗਦਾ ਪਿਆ ਉਹ ਐਂਡ ਤੱਕ ਨਹੀਂ ਗਿਆ ਪਾਣੀ ਤੇ ਪਾਣੀ ਲੱਗਣ ਡਿਆ ਹਜੇ। ਤੇ ਮੈਂ ਚਲੋ ਉਹਨਾਂ ਚ ਘਰ ਤੇ ਖਲੋ ਜਾਈਏ, ਨਾਲੇ ਵਲੋਗ ਬਣਾ ਲਈਏ। ਮੈਂ ਜਿੰਨੇ ਵੀ ਦੇਖਣ ਵਾਲੇ ਲਹਿੰਦੇ ਚੜ੍ਹਦੇ ਪੰਜਾਬ ਵਾਲੇ ਆ ਵਧੀਆ ਹੋਣਗੇ। ਤੁਹਾਡੇ ਵੀਰਾਂ ਦੇ ਕਮੈਂਟ ਵੀ ਪੜ੍ਹੀ ਦੇ ਨੇ, ਮੈਂ ਬਹੁਤ ਵਧੀਆ ਲੱਗਦਾ ਵੀਰ ਆਪਣੇ ਕਮੈਂਟ ਪਿਆਰ ਪਿਆਰ ਕਰਦੇ ਨੇ। ਤੇ ਇਹ ਪਾਣੀ ਲੱਗਣ ਡਿਆ ਅਜੇ। ਜਾਂਦੇ ਅੱਗੇ ਕੋਈ ਖਾਲਾ ਖੋਲਾ ਵੇਖ ਲਈਏ, ਨੱਕਾ ਨੁੱਕਾ ਟੁੱਟਾ ਤੇ ਨਹੀਂ ਹੈ। ਅੱਗੇ ਨੱਕਾ ਖੁੱਲੇ ਦਾ ਸੀ ਤੇ ਖੁੱਲ ਗਿਆ ਸੀ ਤੇ ਪਾਣੀ ਪਿੱਛੋਂ ਬੜਾ ਤੇਜ਼ ਆਂਦਾ ਪਿਆ ਸੀ, ਇਸ ਵਜ੍ਹਾ ਤੋਂ ਤੇ ਮੈਂ ਫਿਰ ਨੱਕੇ ਬੰਦ ਕਰਕੇ ਆਇਆ। ਹੁਣ ਉਹ ਤੇ ਵੇਖ ਕੇ ਆਇਆ ਪੈਲੀ ਚ ਹਜੇ ਐਂਡ ਤੱਕ ਨਹੀਂ ਪਾਣੀ ਗਿਆ। ਮੈਂ ਚਲੋ ਖਾਲਾ ਵੇਖ ਲਓ ਜੀ, ਪਹਾੜ ਕੇ ਪਿੱਛੋਂ ਆਂਦਾ ਪਿਆ ਖਾਲਾ। ਤੇ ਇਹ ਨੱਕਾ ਵੀ ਬੰਨਿਆ ਅੱਗੇ ਤੇ ਇਹ ਕਣਕ ਨੂੰ ਵੀ ਹਜੇ ਪਾਣੀ ਲਾਉਣਾ। ਹਾਂ ਚਲੋ ਲਾ ਲੈਂਦੇ ਆ ਪਹਿਲੇ ਇਹ ਵੀ, ਫਿਰ ਹੌਲੀ ਹੌਲੀ ਅੱਗੇ ਜਾਈ ਜਾਵਾਂਗੇ, ਪਾਣੀ ਲਾਈ ਜਾਵਾਂਗੇ। ਤੇ ਇਹ ਘਰ ਬਣਾਇਆ ਦਾ ਸੀ ਨਨਕਾਣਾ ਸਾਹਿਬ, ਇਹ ਵਾਲਾ ਇਹ ਘਰ ਆ ਸਾਡਾ। ਤੇ ਉਹ ਡੰਗਰ ਵੀ ਉੱਥੇ ਬੱਝੇ ਦੇ ਆ, ਉਹ ਡੰਗਰ ਬੱਝੇ ਦੇ ਆ ਤੇ ਨਾਨਾ ਜੀ ਹੁਣੀ ਵੀ ਉੱਥੇ ਬੈਠੇ ਦੇ ਆ। ਤੁਹਾਨੂੰ ਦਿਖਾਨਾ ਜ਼ੂਮ ਕਰਕੇ, ਉਹ ਬੈਠੇ ਨੇ ਨਾਨਾ ਜੀ ਹੁਣੀ। ਮੈਂ ਚਲੋ ਪਾਣੀ ਨਾਲ ਲਾ ਲਈਏ ਤੇ ਫੋਨ ਦੀ ਬੈਟਰੀ ਵੀ ਥੋੜੀ ਕੁ ਰਹਿ ਗਈ ਆ, ਨਾਲੇ ਚਾਰਜ ਲਾ ਆਉਂਦੇ ਆ, ਨਾਲੇ ਘਰੋਂ ਗੇੜਾ ਮਾਰ ਆਉਂਦੇ ਹਾਂ, ਨੇੜੇ ਹੀ ਆ ਤੇ ਖਾਲਾ ਵੀ ਨੇੜੇ ਹੀ ਆ, ਪਾਣੀ ਲਾਣਾ ਜਿੱਥੇ। ਇਹ ਕਣਕ ਹੈ ਜੀ। ਹੁਣ ਮਿਲਦੇ ਆ ਸਾਨੂੰ। ਇਹ ਗੇਟ ਲੱਗੇ ਦਾ ਜੀ।
ਮੈਂ ਕਿਹਾ ਚਲੋ ਜੀ, ਘਰ ਵੀ ਫੇਰਾ ਮਾਰ ਲਈਏ। ਸਮਾਨ ਵਗੈਰਾ ਪਏ ਦੇ ਨੇ ਆਲੂ। ਇਹ ਸਾਡੀ ਦੀਦੀ ਖੇਲਣ ਦੀ ਹੈ, ਸਾਡੀ ਦੀਦੀ ਖੇਲਣ ਦੀ ਹੈ ਚਮਚਿਆਂ ਦੇ ਨਾਲ, ਭਾਂਡਿਆਂ ਦੇ ਨਾਲ। ਤੇ ਇਹ ਸਾਡੇ ਕੁੱਕੜ ਵਗੈਰਾ, ਭਾਂਡੇ ਵਗੈਰਾ, ਕੌਂਦਾ ਵਗੈਰਾ ਬਣੇ ਨੇ। ਤੇ ਦੂਜੀ ਜਿਹੜੀ ਉਹ ਸਿਰ ਵਹਾਉਂਦੀ ਪਈ ਆ ਬਹਿ ਕੇ, ਸਾਰੇ ਫੋਨ ਚਲਾਉਂਦੀ ਪਈ ਆ। ਬਾਪੂ ਜੀ ਆਲੂ ਲੈ ਕੇ ਆਇਆ ਤੋੜਾ ਘੋੜੇ ਦਾ, ਤੇ ਆਲੂ ਪਾਉਣ ਲੱਗਾ ਡੰਗਰਾਂ ਨੂੰ। ਤੇ ਇਹ ਕਹਿੰਦੀ ਖੇਲੀਏ। ਛੱਡ ਲੱਤ, ਉੱਠ ਬੈ, ਮੈਂ ਆਲੂ ਧੋਣਾ, ਫਿਰ ਖੇਲ ਲਿਆ। ਉੱਠ, ਉੱਠ ਪੈ, ਉੱਠ, ਉੱਠ। ਤੇ ਆਲੂ ਸੁੱਟਣ ਦੀ ਹੈ ਦੀਦੀ ਸਾਡੀ। ਆਹ ਵੇਖੋ। ਸੁੱਟ ਸੁੱਟ ਆਲੂ। ਧੋ ਕੇ ਤੇ ਉਹਨਾਂ ਨੂੰ ਪਾ ਲਈਏ ਡੰਗਰਾਂ ਨੂੰ ਅਸੀਂ ਆਲੂ, ਫਿਰ ਖਾਵਾਂਗੇ। ਲੈ ਲੈ, ਜਲਦੀ ਆ, ਜਲਦੀ। ਹੁਣ ਅਸੀਂ ਆਲੂ ਧੋ ਲਈਏ। ਨਾਲੇ ਪਾਣੀ ਵੀ ਲਾਉਂਦੇ ਪਏ ਆ ਬਾਹਰ, ਓਨਾ ਚਿਰ ਪਾਣੀ ਲੱਗ ਜਾਏਗਾ, ਫਿਰ ਦੂਜੇ ਖੇਤ ਨੂੰ ਕਰ ਦਾਂਗੇ। ਲੈ ਦੀਦੀ ਦੇ ਕੰਮ। ਓਏ ਮੁੜ ਜਾ। ਆਇਆ ਧੋਈਏ ਹੁਣ, ਆਇਆ, ਫਿਰ ਖੇਲਨੇ ਆ, ਖੇਲ ਲੈ ਫਿਰ, ਆਇਆ। ਸ਼ੈਤਾਨੀਆਂ ਬੜੀਆਂ ਕਰਦੀ ਪਈ ਹੈ। ਗੁਰਮੁਖੀ ਨੀ ਜਾਣਾ ਪੜ੍ਹਨ? ਟਾਈਮ ਕੀ ਹੋਇਆ? ਸਹੀ ਹੈ, ਅਜੇ ਦੋ ਵਜੇ ਜਾਣਾ ਇਹਨਾਂ ਨੇ ਪੜ੍ਹਨ ਉੱਥੇ ਗੁਰਮੁਖੀ। ਚਲੋ ਮਿਲਦੇ ਆ ਤੁਹਾਨੂੰ ਅਗਲੇ ਵਲੋਗ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।